Janhetaishi, T R P नहीं खरीदते, भरोसा जीतते हैं हम।
ਸਰ, ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਦੱਸੋ ਸਰ।
ਅ, ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਸਦਾ ਹੀ ਭੈੜੇ ਪੁਰਸ਼ਾਂ ਦੀ ਭਾਲ ਵਿੱਚ ਰਹਿੰਦੀ ਹੈ। ਇਸ ਦੀ ਲੜੀ 'ਚ ਸਾਨੂੰ ਕੁਝ ਦਿਨ ਪਹਿਲਾਂ ਮੁਖਬਰੀ ਮਿਲੀ ਸੀ ਵੀ ਇਹ ਅਭੀ ਨਾਮ ਦਾ ਵਿਅਕਤੀ ਰਜਿੰਦਰਾ ਹਸਪੀਟਲ ਦੇ ਏਰੀਏ 'ਚ ਚੋਰੀ ਦੇ ACTIVA ਤੇ ਘੁੰਮ ਰਿਹਾ ਹੈਗਾ, ਜਿਸ ਨੂੰ ਇੰਟਰਸੈਪਟ ਕਰਕੇ ਫੜਿਆ ਗਿਆ। ਉਸ ਤੋਂ ਇੱਕ ACTIVA ਰਿਕਵਰ ਹੋਈ, ਜਿਸ ਨੇ ਫਰਦਰ ਪੁੱਛਗਿੱਛ ਵਿੱਚ ਦੱਸਿਆ ਤੇ ਨੌ ACTIVA ਹੋਰ ਸਾਨੂੰ ਰਿਕਵਰ ਹੋਏ। ਟੋਟਲ ਦਸ ACTIVA ਦਾ ACTIVA ਇਸ ਤੋਂ ਸਾਨੂੰ ਰਿਕਵਰ ਹੋਏ।
ਕਿੰਨੀ ਉਮਰ ਦਾ ਸੀ ਤੇ ਪਹਿਲਾਂ ਕੋਈ ਰਿਕਾਰਡ ਹੈ ਇਹਦਾ ਜੀ ਕ੍ਰਿਮੀਨਲ?
ਸਰ ਇਹ
ਇਹ ਤਕਰੀਬਨ ਵੀਹ ਸਾਲ ਦੀ ਉਮਰ ਦਾ ਹੈਗਾ, ਸਮਾਣੇ ਦਾ ਰਹਿਣ ਵਾਲਾ ਤੇ ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਹੈਗਾ, ਪਰ ਇਹ ਕਾਫੀ ਐਕਟਿਵ ਚੋਰ ਸੀਗਾ ਸ਼ਹਿਰ ਦੇ ਏਰੀਏ 'ਚ।
ਸਰ ਇਹਨੇ ਰਜਿੰਦਰਾ ਹਸਪਤਾਲ ਦੇ ਵਿੱਚੋਂ ਹੀ ਮਤਲਬ ਇਹ ਚੋਰੀ ਕੀਤੀ ਜਾਂ ਨੇੜੇ ਤੇੜੇ ਤੋਂ ਕਿਧਰੇ?
ਅਹ ਕੁਛ ACTIVA ਰਜਿੰਦਰਾ ਦੇ ਏਰੀਏ ਚੋਂ ਜਿਹੜੇ ਬਿਨਾਂ ਪਰਚੀ ਦੇ ਬਾਹਰ ਖੜੇ ਕਰ ਦਿੰਦੇ ਆ ਆਮ ਤੌਰ ਤੇ, ਉਹ ਇਹ ਚੋਰੀ ਕਰਦਾ ਸੀ।
ਕੁਝ ਪਤਾ ਲੱਗਿਆ ਸਰ, ਹੁਣ ਤੱਕ ਕਿੰਨੀਆਂ ਚੋਰੀਆਂ ਨੂੰ, ਕਿੰਨੇ ਮੋਟਰਸਾਈਕਲ ਨੂੰ ਚੋਰੀਆਂ?
ਦਸ ACTIVA ਇਹ ਤੋਂ ਰਿਕਵਰ ਹੋਏ ਜੀ, ਬਾਕੀ ਹੋਰ ਪੁੱਛਗਿੱਛ ਕਰ ਰਹੇ ਹਾਂ।
ਤੇ ਪਹਿਲਾਂ ਕੋਈ ਵਹੀਕਲ ਇਹਨੇ ਵੇਚਿਆ ਵੀ ਹੈ ਚੋਰੀਸ਼ੁਦਾ?
ਉਹ ਸਾਰਾ ਕੁਝ ਇਨਵੈਸਟੀਗੇਟ ਕਰ ਰਹੇ ਹਾਂ ਜੀ।